ਮੈਂ ਜਗਤਾਰ ਸਿੰਘ।
ਮੈਂ ਸੁਖਵਿੰਦਰ ਕੌਰ, ਸਰਪੰਚ ਮੰਡੇਰਾਂ।
ਉਹ ਸਾਡੇ ਨਗਰ ਨੇ ਸਾਨੂੰ ਮਾਣ ਬਖਸ਼ਿਆ।
ਉਸ ਲਈ ਮੈਂ ਪਿੰਡ ਦਾ ਹਮੇਸ਼ਾ ਰਿਣੀ ਰਹਾਂਗਾ।
ਮੈਂ ਸਾਰੇ ਨਗਰ ਵਾਸੀਆਂ ਦਾ ਦਿਲੋਂ ਧੰਨਵਾਦ ਕਰ
ਸਾਰੇ ਮੈਂਬਰ ਸੰਮਤੀ ਕਾ ਬਣੇ ਆ, ਸਭ ਵਾਲਾਂ ਦਾ ਧੰਨਵਾਦ ਕਰਦੇ ਹਾਂ ਅਸੀਂ।
ਸਾਰੇ ਪਿੰਡ ਦਾ ਅਸੀਂ ਧੰਨਵਾਦ ਕਰਦੇ ਹਾਂ।
ਖਮਾਣੋ ਨੇੜਲੇ ਪਿੰਡ ਮੰਡੇਰਾਂ ਵਿਖੇ ਸਰਬ ਸੰਮਤੀ ਨਾਲ ਪੰਚਾਇਤ ਦੀ ਚੋਣ ਕੀਤੀ ਗਈ। ਅੱਜ ਖਮਾਣੋ ਨੇੜਲੇ ਪਿੰਡ ਮੰਡੇਰਾਂ ਵਿਖੇ ਸਰਬਸੰਮਤੀ ਨਾਲ ਸਮੁੱਚੀ ਪੰਚਾਇਤ ਦੀ ਚੋਣ ਕਰ ਲਈ ਗਈ, ਜਿਸ ਵਿੱਚ ਸਮਾਜ ਸੇਵੀ ਤੇ ਸਾਬਕਾ ਮੈਂਬਰ ਪੰਚਾਇਤ ਜਗਤਾਰ ਸਿੰਘ ਨੇ ਦੱਸਿਆ ਕਿ ਅੱਜ ਸਰਬਸੰਮਤੀ ਨਾਲ ਪਿੰਡ ਵਾਸੀਆਂ ਨੇ ਵੱਡੀ ਗਿਣਤੀ ਇੱਕ ਇਕੱਤਰਤਾ ਕੀਤੀ, ਜਿਸ ਵਿੱਚ ਸੁਖਵਿੰਦਰ ਕੌਰ ਧਰਮਪਤਨੀ ਸਾਬਕਾ ਮੈਂਬਰ ਪੰਚਾਇਤ ਜਗਤਾਰ ਸਿੰਘ ਨੂੰ ਸਰਪੰਚ ਚੁਣ ਲਿਆ ਗਿਆ। ਇਸ ਤੋਂ ਇਲਾਵਾ ਸ਼ਮਸ਼ੇਰ ਸਿੰਘ ਤੇ ਹੋਰਨਾਂ ਮੈਂਬਰਾਂ ਨੂੰ ਮੈਂਬਰ ਪੰਚਾਇਤ ਚੁਣਿਆ ਗਿਆ ਹੈ। ਪਿੰਡ ਵਿੱਚ ਖੁਸ਼ੀ ਦਾ ਮਾਹੌਲ ਵੇਖਿਆ ਗਿਆ, ਜਿੱਥੇ ਪੰਚਾਂ ਨੇ ਸਰਪੰਚਾਂ ਦਾ ਅਤੇ ਸਰਪੰਚ ਨੇ ਮੈਂਬਰ ਪੰਚਾਇਤਾਂ ਦਾ ਲੱਡੂਆਂ ਨਾਲ ਮੂੰਹ ਮਿੱਠਾ ਕਰਵਾਇਆ। ਇਸ ਮੌਕੇ ਲੱਡੂਆਂ ਦੇ ਡੱਬੇ ਅਤੇ ਹਾਰ ਲੈ ਕੇ ਜਗਤਾਰ ਸਿੰਘ ਸਰਪੰਚ ਦੀ ਧਰਮਪਤਨੀ ਸੁਖਵਿੰਦਰ ਕੌਰ ਦੇ ਘਰ ਪਿੰਡ ਵਾਸੀ ਵੱਡੀ ਗਿਣਤੀ 'ਚ ਪਹੁੰਚੇ, ਜਿਨ੍ਹਾਂ ਨੇ ਉਹਨਾਂ ਦੇ ਘਰ ਪਹੁੰਚ ਕੇ ਸਰਪੰਚ ਸੁਖਵਿੰਦਰ ਕੌਰ ਨੂੰ ਸਰੋਪਾ ਪਾਇਆ ਅਤੇ ਹੋਰਨਾਂ ਮੈਂਬਰਾਂ ਨੂੰ ਹਾਰ ਪਾ ਕੇ ਉਹਨਾਂ ਦਾ ਸਨਮਾਨ ਕੀਤਾ ਤੇ ਸਵਾਗਤ ਵੀ ਕੀਤਾ। ਇਸ ਮੌਕੇ ਸਰਪੰਚ ਸੁਖਵਿੰਦਰ ਕੌਰ ਨੇ ਗੱਲਬਾਤ ਕਰਦਿਆਂ ਕਿਹਾ ਕਿ ਉਹ ਸਾਰੀ ਪੰਚਾਇਤ ਨੂੰ ਨਾਲ ਲੈ ਕੇ ਪਿੰਡ ਵਿੱਚ ਰਿਕਾਰਡ ਤੋੜ ਵਿਕਾਸ ਕਾਰਜਾਂ ਲਈ ਯਤਨ ਆਰੰਭ ਦੇਣਗੇ। ਉਹਨਾਂ ਕਿਹਾ ਕਿ ਉਹ ਹਰ ਤਰ੍ਹਾਂ ਦੀ ਵਿਤਕਰੇਬਾਜ਼ੀ ਅਤੇ ਪੱਖਪਾਤ ਤੋਂ ਉੱਪਰ ਉੱਠ ਕੇ ਪਿੰਡ ਦੇ ਵਿਕਾਸ ਕਾਰਜ ਸ਼ੁਰੂ ਕਰਵਾਉਣਗੇ। ਉਹਨਾਂ ਨੂੰ ਸਮੁੱਚੇ ਪੰਚਾਇਤ ਮੈਂਬਰਾਂ ਨੇ ਵੀ ਪੂਰਨ ਸਹਿਯੋਗ ਦੇਣ ਦੀ ਗੱਲ ਆਖੀ ਹੈ। ਕੀ ਕਹਿੰਦੇ ਨੇ ਪੰਚਾਇਤ ਮੈਂਬਰ, ਤੁਸੀਂ ਵੀ ਸੁਣ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਸਾਡੇ ਨਗਰ ਨੇ ਸਾਨੂੰ ਮਾਣ ਬਖਸ਼ਿਆ, ਸਾਡੇ ਸੁਖਵਿੰਦਰ ਕੌਰ ਸਰਪੰਚ ਚੁਣੀ ਹੈ ਸਹਿਮ ਸੰਮਤੀ ਨਾਲ, ਸਾਰੇ ਮੈਂਬਰ ਸੰਮਤੀ ਕਾ ਬਣੇ ਹੈ, ਸਭ ਵਾਲਾਂ ਦਾ ਧੰਨਵਾਦ ਕਰਦੇ ਹਾਂ ਅਸੀਂ, ਜਿਨ੍ਹਾਂ ਨੇ ਸਾਨੂੰ ਐਡਾ ਬੜਾ ਅਹੁਦਾ ਦਿੱਤਾ ਹੈ। ਅਸੀਂ ਦੇਖਭਾਲ ਕਰਕੇ ਸਾਰਾ ਕੰਮ ਵਿਕਾਸ ਕਰਾਂਗੇ ਵਧੀਆ ਪਿੰਡ ਦਾ, ਸਾਰੇ ਘਰ ਰਲ ਕੇ ਚੱਲਾਂਗੇ।
ਮੈਂ ਜਗਤਾਰ ਸਿੰਘ, ਮੇਰੇ ਧਰਮ ਪਤਨੀ ਸੁਖਵਿੰਦਰ ਕੌਰ ਨੂੰ ਪਿੰਡ ਮੰਡੇਰਾਂ ਵੱਲੋਂ ਜੋ ਇੰਨਾ ਮਾਣ ਸਤਿਕਾਰ ਨਾਲ ਸਰਪੰਚ ਬਣਾਇਆ ਗਿਆ, ਉਸ ਲਈ ਮੈਂ ਪਿੰਡ ਦਾ ਹਮੇਸ਼ਾ ਰਿਣੀ ਰਹਾਂਗਾ ਅਤੇ ਪੂਰਨ ਜ਼ੋਰ ਆਪਣੇ ਸਾਰਾ ਵਿਕਾਸ ਕਰਨ ਦਾ, ਸਾਰੇ ਕਾਜ ਦਾ, ਸਾਰੇ ਟੱਬਰ ਦੇ ਔਰ ਸਾਰੇ ਪਰਿਵਾਰ ਦੇ ਇੱਦਾਂ ਦੇ ਪੰਚਾਂ ਦੇ ਸਹਿਯੋਗ ਨਾਲ, ਨਗਰ ਦੇ ਸਹਿਯੋਗ ਨਾਲ ਮੈਂ ਹਰੇਕ ਕੰਮ ਨੂੰ ਪਹਿਲ ਦਊਂਗਾ। ਸਭ ਵਿਚਾਰ ਨਾਲ ਅਸੀਂ ਚੱਲਾਂਗੇ। ਸਾਰੇ ਪਿੰਡ ਦਾ ਅਸੀਂ ਧੰਨਵਾਦ ਕਰਦੇ ਹਾਂ।
ਮੈਂ ਸੁਖਵਿੰਦਰ ਕੌਰ, ਸਰਪੰਚ ਮੰਡੇਰਾਂ। ਮੈਂ ਸਾਰੇ ਨਗਰ ਵਾਸੀਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ।